ਹੁਣ ਬੋਲੇ ਹੋਣੇ ਚੰਗਾ ਬਾਅਦ ਚ।
ਨੈਟ ਤੇ ਨਾ ਚਾੜਦੀ।
ਥੋੜੀ ਸ਼ਕਲ ਨਹੀਂ ਲੈਣੀ ਵਿੱਚ ਮੈਂ ਥੋੜੀ।
ਇਹਨੇ ਕਹਿਣਾ
ਹਾਂ ਹਾਂ ਹਾਂ, ਕੀ ਬਾਤ ਹੈ।
ਹਾਂ ਬਾਬਾ, ਇਹਨੇ ਕਹਿਣਾ ਕੀ ਬੱਕਰਾ ਇਹ ਗਾਲਾਂ ਕੱਢਣੀਆਂ
ਲੈ ਬਣਾ ਨਹੀਂ, ਮੈਂ ਸ਼ਕਲ ਦਿਖਾਉਣੀ ਥੋੜੀ ਵਿੱਚ। ਹੁਣ ਪਾ ਦੇ ਹਰੀਆਂ ਮਿਰਚਾਂ। ਹਾਂ ਹਾਂ ਹਾਂ, ਸਵਾਦ ਤਾਂ ਬਹੁਤ ਵਧੀਆ ਆਉਣ ਲੱਗ ਗਿਆ ਨਾ। ਹਾਂ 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 ਹਾਂ, ਕੀ ਬਾਤ ਆ। ਜੰਟਾ ਕਿੱਧਰ ਗਿਆ?
ਉਹ ਜਿਹੜੇ ਬੰਦੇ ਮੁੜ ਕੇ ਰਹਿ ਨਹੀਂ ਅੱਛਾ ਵਾਧੂ ਆ ਭੁੰਜ ਕੇ ਲੰਦੇ।
ਜੰਟਾ ਕਿੱਧਰ ਗਿਆ? ਜੰਟੇ
ਰਹਿਣ ਦੇ ਯਾਰ।
ਇਹਦਾ ਨਾਮ ਬਕਾਤਾ ਮੈਂ ਛੱਡ ਦੋ ਮੇਰਾ ਹੁਣ। ਆਹ ਹਰੇ ਚਾਰ ਕਰੇਲੇ, ਨਜ਼ਾਰਾ। ਭੈਣ ਬਾਬਾ, ਵਾਹ ਨਾ ਪਹਿਲੇ ਆਉਣ ਲੱਗੀ, ਕੀ ਚੱਕਰ ਆ?
ਲੱਗਦਾ ਘੱਟ ਦੇਣੀ। ਮੈਂ ਕਹਿੰਦੀ ਕਿ ਅੜ ਨਾ ਪਾਣੀ
ਹੂੰ
ਇਹ ਕੜਕ ਨਹੀਂ।
ਲੈ ਹੈ।
ਹੂੰ। ਇਹ ਤੱਕ ਬੌੜਿਆ।
ਆ ਬਣ ਗਈ ਗੱਲਬਾਤ ਐਂਡ।
ਹਲਦੀ ਤੇ
ਹਲਦੀ ਪਾਇਆ ਨਹੀਂ ਇਹ ਤਾਂ।
ਹਲਦੀ ਤੇ
ਵੀਡੀਓ ਬਣਾ ਲਓ ਤੁਸੀਂ ਭੈਣ ਚੋਦ।
ਹੁਣ ਜਾ ਕੇ ਬਣੀ ਗੱਲ। ਆ ਚਾਚਾ ਪਰਾਗ ਤੁਰਿਆ ਆਇਆ ਪਿੱਛੇ ਕਿੱਥੇ?
ਨਹੀਂ ਨਹੀਂ, ਠੀਕ ਹੈ। ਲੱਗਣ ਦੇ ਜਰਾ ਕਿ ਸੇਕ ਲੱਗਣ ਦੇ।
2 ਮਿੰਟ ਤੇ 16 ਸੈਕਿੰਡ ਦੀ ਬਣ ਗਈ ਵੀਡੀਓ।
ਇੱਕ ਮਿੰਟ ਮੈਂ ਲਾ ਲਾ ਮਾੜਾ ਜਿਹਾ।
ਪੱਕਾ ਹੁੰਦਾ ਤਰੀ ਵਾਲੇ ਬਣ ਕਰੇਲੇ।
ਕੌਣ ਲੈ ਗਿਆ?
ਤਰੀ ਵਾਲੇ ਕਰੇਲੇ।